ਅੱਜ ਡੀ ਆਈ ਜੀ ਸੰਦੀਪ ਗੋਇਲ ਨੇ ਸਰਹੱਦੀ ਇਲਾਕਿਆਂ ਦਾ ਕੀਤਾ ਦੌਰਾ, ਦੌਰੇ ਦੌਰਾਨ ਕੀਤੀ ਨਿੱਜੀ ਕਾਲਜ ਦੇ ਵਿੱਚ ਮੀਟਿੰਗ। ਅੱਜ ਡੀ ਆਈ ਜੀ ਸੰਦੀਪ ਗੋਇਲ ਨੇ ਸਰਹੱਦੀ ਖੇਤਰ ਦਾ ਦੌਰਾ ਕੀਤਾ। ਦੌਰੇ ਤੋਂ ਬਾਅਦ ਉਹਨਾਂ ਨੇ ਦੀਨਾਨਗਰ ਦੇ ਨਿੱਜੀ ਕਾਲਜ ਵਿਖੇ ਬੀਡੀਸੀ ਨਾਲ ਇੱਕ ਮੀਟਿੰਗ ਕੀਤੀ। ਮੀਟਿੰਗ ਦੌਰਾਨ ਉਹਨਾਂ ਨੇ ਐਸਐਸਪੀ ਆਦਿਤਿਆ ਅਤੇ ਉਹਨਾਂ ਦੀ ਟੀਮ ਦੁਆਰਾ ਇਸ ਸਾਲ ਦੌਰਾਨ ਕੀਤੇ ਗਏ ਕੰਮਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਐਸਐਸਪੀ ਆਦਿਤਿਆ ਨੇ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਆਪਣੇ ਖੇਤਰ ਦੇ ਨਾਲ ਲੱਗਦੇ ਗੁਰਦਾਸਪੁਰ, ਕਲਾਨੌਰ ਅਤੇ ਦੋਰਾਂਗਲਾ ਦੇ ਖੇਤਰਾਂ ਵਿੱਚ ਵੱਡੀ ਗਿਣਤੀ ਵਿੱਚ ਨਸ਼ਾ ਤਸਕਰਾਂ ਅਤੇ ਨਸ਼ਿਆਂ ਦੀ ਦੁਰਵਰਤੋਂ ਨੂੰ ਸਫਲਤਾਪੂਰਵਕ ਰੋਕਿਆ ਹੈ ਅਤੇ ਕਾਫੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਵੀ ਜ਼ਬਤ ਕੀਤੇ ਹਨ। ਇਹ ਉਹਨਾਂ ਅਤੇ ਉਹਨਾਂ ਦੀ ਟੀਮ ਲਈ ਇੱਕ ਸ਼ਲਾਘਾਯੋਗ ਕਾਰਨਾਮਾ ਹੈ ਕਿ ਪਿਛਲੇ ਸਾਲ ਇੰਨੇ ਸਾਰੇ ਨਸ਼ੇ ਜ਼ਬਤ ਕੀਤੇ ਗਏ ਹਨ ਅਤੇ ਉਹਨਾਂ ਨਸ਼ੇੜੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭੇਜਿਆ ਗਿਆ ਹੈ ਤਾਂ ਜੋ ਉਹ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਣ ਅਤੇ ਚੰਗਾ ਕੰਮ ਕਰ ਸਕਣ।
ਦੇਖੋ, ਅੱਜ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀਗੀਆਂ, ਜਿਹੜੀਆਂ ਪੰਜਾਬ ਪੁਲਿਸ ਦੇ ਨਾਲ ਰਲ ਕੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮੁਹਿੰਮ ਦੇ ਵਿੱਚ ਸਰਗਰਮ ਰੋਲ ਅਦਾ ਕਰ ਰਹੀਆਂ ਨੇ, ਉਹਨਾਂ ਨਾਲ ਰੂਬਰੂ ਹੋਣ ਆਇਆ ਸੀ, ਮਿਲਣ ਆਇਆ ਸੀ, ਵਿਚਾਰ ਵਟਾਂਦਰਾ ਕਰਨ ਆਇਆ ਸੀ, ਸ਼ੁਕਰੀਆ ਕਰਨ ਆਇਆ ਸੀ। ਪਿਛਲੇ ਸਮੇਂ ਦੇ ਵਿੱਚ ਸ਼੍ਰੀ ਅਦਿੱਤਿਆ ਦੀ ਅਗਵਾਈ, ਜਿਹੜਾ ਐਸਐਸਪੀ ਨੇ ਗੁਰਦਾਸਪੁਰ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਇਹਨਾਂ ਦੇ ਥੱਲੇ ਜਿਹੜੀ ਟੀਮ ਨੇ, ਐਸਪੀਡੀ ਸਾਹਿਬ ਨੇ, ਮਿਸਟਰ ਦਵਿੰਦਰ ਮਨਹਾਸ, ਡੀਐਸਪੀ ਮਨਹਾਸ, ਗੁਰਦਿੱਤਾ ਚਾਂਦੀ, ਸੁਖਵਿੰਦਰ, ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਤਕਰੀਬਨ ਇਹਨਾਂ ਦਾ ਜਿਹੜਾ 37 ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਗੁਰਦਾਸਪੁਰ ਨੂੰ, ਜ਼ਿਆਦਾਤਰ ਤਿੰਨ ਥਾਣਿਆਂ ਦਾ, ਬਹਿਰਾਮਪੁਰ, ਕਲਾਨੌਰ ਤੇ ਦੁਰੰਗਲੇ ਦਾ, ਤਕਰੀਬਨ ਇਹਨਾਂ ਨੇ 20 ਕਿਲੋ ਦੇ ਕਰੀਬ ਹੈਰੋਇਨ ਜਿਹੜੀ ਬਰਾਮਦ ਕੀਤੀ ਹੈਗੀ ਹੈ। 2000 ਦੇ ਕਰੀਬ ਬੰਦਿਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਤੇ 500 ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਇਹ ਇੱਕ ਹਿਊਮੈਨਿਟੇਰੀਅਨ ਫੇਸ ਹੈਗਾ ਗੁਰਦਾਸਪੁਰ ਪੁਲਿਸ ਦਾ, ਤਾਂ ਜੋ ਸਾਡੇ ਜੋ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਅਸੀਂ ਉਹਨਾਂ ਨੂੰ ਉਸ ਦਲਦਲ ਵਿੱਚੋਂ ਬਾਹਰ ਕੱਢਣ ਲਈ ਸਾਡਾ ਇੱਕ ਇਹ ਉਪਰਾਲਾ ਹੈਗਾ। ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਅਸੀਂ ਸਰਹੱਦੀ ਸੂਬਾ ਹੋਣ ਕਰਕੇ ਪੰਜਾਬ ਜਿਹੜਾ ਪਾਕਿਸਤਾਨ ਹੈ ਔਰ ਖਾਸ ਕਰਕੇ ਆਈਐਸਆਈ ਬੈਕਡ ਜਿਹੜਾ ਟੈਰਰ, ਨਾਰਕੋ ਟੈਰਰ ਹੈ, ਉਹ ਡਰੋਨਸ ਦੇ ਆਉਣ ਨਾਲ ਸਾਡੇ ਚੈਲੰਜਸ ਵਧੇ ਨੇ। ਐਨਡੀਪੀਐਸ ਨੂੰ ਤੇ ਹਥਿਆਰਾਂ ਨੂੰ ਡਰੋਨਾਂ ਰਾਹੀਂ ਪੰਜਾਬ ਦੇ ਵਿੱਚ ਧਕੇਲਿਆ ਜਾ ਰਿਹਾ। Central agencies, BSF, military, Punjab police ਬੜੇ ਕੋਆਰਡੀਨੇਟਡ ਤਰੀਕੇ ਨਾਲ ਇਸ ਚੈਲੰਜ ਨੂੰ ਨਜਿੱਠ ਰਹੀ ਹੈ। ਕਾਫੀ ਵੱਡੇ ਪੱਧਰ ਤੇ ਰਿਕਵਰੀਆਂ ਹੋਈਆਂ ਨੇ, ਡਰੋਨਸ ਰਿਕਵਰ ਹੋਏ ਨੇ, ਅਸੀਂ ਇੰਟਰੂਡਰਸ ਨੂੰ ਫੜਿਆ ਹੈਗਾ, ਕਾਫੀ ਵੱਡੇ ਕਾਰਟਲਸ ਨੂੰ ਬਸਟ ਕੀਤਾ ਹੈਗਾ।
ਵੀਡੀਸੀਜ਼ ਦਾ ਰੋਲ, ਕਿਉਂਕਿ ਇਹ ਇਹਨਾਂ ਦੇ ਜਿਹੜੀ ਕੰਨ ਤੇ ਜਿਹੜੇ ਜ਼ਮੀਨ ਤੇ ਨੇ, ਉਹ ਸਾਨੂੰ ਰੀਅਲ ਟਾਈਮ ਇਨਫੋਰਮੇਸ਼ਨ ਸਾਨੂੰ ਸ਼ੇਅਰ ਕਰਦੇ ਨੇ, ਜਿਹਦੇ ਨਾਲ ਅਸੀਂ ਇਸ ਸਾਰੇ ਜਿਹੜੀ ਮੁਹਿੰਮ ਦੇ ਵਿੱਚ ਕਾਮਯਾਬ ਹੋਏ ਹਾਂ। ਮੈਂ ਫਿਰ ਗੁਰਦਾਸਪੁਰ ਟੀਮ ਦੀ, ਸ਼੍ਰੀ ਅਦਿੱਤਿਆ ਆਈਪੀਐਸ ਦੀ ਸ਼ਲਾਘਾ ਕਰਦਾ ਕਿ ਉਹਨਾਂ ਨੇ ਇਸ ਫਰੰਟ ਤੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ। ਹਾਂਜੀ।
ਸਰ, ਜਿੱਦਾਂ ਧੁੰਦਾਂ ਪੈ ਰਹੀਆਂ, ਧੁੰਦਾਂ ਦੇ ਉੱਤੇ ਬਾਰਡਰ ਉੱਤੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਆ?
ਦੇਖੋ, ਅਸੀਂ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ, ਜਿਸ ਤਰ੍ਹਾਂ ਮੈਂ ਕਿਹਾ ਕਿ 37 ਕਿਲੋਮੀਟਰ ਦਾ ਏਰੀਆ ਹੈਗਾ ਤੇ ਅਸੀਂ ਉਹਦੇ ਉੱਤੇ ਜਿਹੜੀਆਂ ਡਿਟੇਲਸ ਹੈ ਪਬਲਿਕ ਡੋਮੇਨ ਦੇ ਵਿੱਚ ਨਹੀਂ ਸ਼ਿਫਟ ਮੈਂ ਡਿਸਕਸ ਕਰਾਂਗਾ, ਬਟ ਐਡੀਕੁਏਟ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਉੱਥੇ ਕੀਤੇ ਨੇ। ਦਿਨ ਰਾਤ ਸਾਡੀਆਂ ਕਿਊਆਰਟੀ ਟੀਮਸ, ਸਾਡੀਆਂ ਜਿਹੜੀਆਂ ਅਸੀਂ ਜਿਹੜੀਆਂ ਰਿਜ਼ਰਵਸ ਬਣਾਈਆਂ ਹੈਗੀਆਂ ਨੇ, ਸਾਡੀਆਂ ਜਿਹੜੀਆਂ ਪੀਸੀਆਰ ਮੋਬਾਈਲ ਟੀਮਸ ਨੇ, ਸਾਡੇ ਜਿਹੜੇ ਲਗਾਤਾਰ ਗਜ਼ਟਿਡ ਆਫੀਸਰਸ ਤੇ ਐਸਐਚਓ ਸਾਹਿਬਾਨ ਨੇ, ਉਹ ਉਸ ਸਰਹੱਦੀ ਖੇਤਰਾਂ ਵਿੱਚ ਨਿਗਰਾਨੀ ਬਣਾਏ ਰੱਖੇ ਨੇ ਤੇ ਉਹਨਾਂ ਦੀ ਜਿਹੜੀ ਬੀਐਸਐਫ, ਮਿਲਟਰੀ ਅਤੇ ਸੈਂਟਰਲ ਏਜੰਸੀ ਨਾਲ ਕੋਆਰਡੀਨੇਸ਼ਨ ਚੰਗੀ ਹੈ। ਇਸ ਕਰਕੇ ਅਸੀਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਸਭ ਕੁਝ ਚੰਗਾ ਹੀ ਰਹੇਗਾ।
ਠੀਕ ਹੈ ਸਰ। ਠੀਕ ਹੈ।